ਜਿਹੜੇ ਸਾਡੇ ਨਕੋਦਰ ਦੇ ਸਿਆਸੀ ਲੀਡਰ ਹੈ, ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ। ਇਹ ਲੋਕਾਂ ਦੇ ਭੋਗਾਂ ਤੇ, ਲੋਕਾਂ ਦੀ ਕਿਰਿਆ ਤੇ, ਜਿੱਥੇ ਕੋਈ ਹੋਰ ਮਾਹੌਲ ਹੁੰਦਾ ਹੈ, ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਜਾਂਦੇ ਹਾਂ, ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਤੇ ਕਰਦੇ ਆ। ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਬੀਰ ਬਰਾੜ, ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨੁਮਾਈ ਕੀਤੀ ਸੰਨ 17 ਤੋਂ ਲੈ ਕੇ 21 ਦੇ ਕੁਛ ਸਮੇਂ ਤੱਕ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ, ਮਿਲ ਕੇ ਖਾਣ ਦੀ ਆਦਤ ਸੀ। ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ, ਸਾਡੀ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ, ਇਹ ਜਿੱਥੇ ਮਰਜ਼ੀ ਲਾ ਲੈਣ, ਸਮਾਂ ਦੇ ਦੇਣ, ਪ੍ਰੈਸ ਨੂੰ ਬੁਲਾ ਲੈਣ, ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ, ਕਾਂਗਰਸ ਪਾਰਟੀ ਨੇ ਵੱਖ-ਵੱਖ ਸਾਲਾਂ ਤੋਂ ਨਕੋਦਰ ਸ਼ਹਿਰ ਲਈ ਕੀ ਕੀਤਾ। ਨਾ ਕਿ ਆ ਜਿਹੜੀਆਂ ਚਲਾਕੀਆਂ ਜਿਹੀਆਂ ਕਰਦੇ ਆ, ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ। ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜ੍ਹਾ ਹਾਂ, ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ, ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ। ਬੀਬੀ ਇੰਦਰਜੀਤ ਕੌਰ ਮਾਨ ਜੀ, ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਡਿਚ ਮਸ਼ੀਨਾਂ ਮਿੱਟੀ ਪੱਟਦੀ ਆ, ਉਹਦੇ ਨਹੀਂ ਬਣੇ, ਲੋਕਾਂ ਦੇ ਛੱਪੜ ਪੱਟ ਪੱਟ ਕੇ ਨਹੀਂ ਬਣੇ, ਇਹ ਪਰਮਾਤਮਾ ਨੇ ਬਣਾਏ ਆ। ਔਰ ਜਿੱਥੇ ਮਰਜ਼ੀ ਸਾਡੇ ਤੋਂ ਜਵਾਬ ਲੈ ਲਈਂ, ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਆ।
ਇਹ ਜਿਹੜਾ ਪਰਚਾ ਦਰਜ ਕਰਾਇਆ ਤੁਹਾਡੇ ਤੇ, ਉਹ ਮੌਜੂਦਾ ਸਰਕਾਰ?
ਮੌਜੂਦਾ ਸਰਕਾਰ ਨੇ ਕਰਾਇਆ ਜੀ, ਇੰਦਰਜੀਤ ਕੌਰ ਮਾਨ ਆ ਜਿਹੜੀ। ਮੇਰੇ ਤੇ ਬਾਰ-ਬਾਰ ਜਿੱਦਾਂ ਪਿੰਡ ਦੇ ਕੁਝ ਕੁ ਬੰਦੇ ਆ, ਬਾਹਲੇ ਨਹੀਂ ਗੇ ਉਹ, ਉਹਨਾਂ ਦੇ ਮਗਰ ਲੱਗ ਕੇ ਮੇਰੇ ਤੇ ਕੀੜਾਂ ਕੱਢਦੀ ਆ। 18 ਸਾਲ ਦਾ ਮੇਰਾ ਭਤੀਜਾ, ਉਹ ਤੇ ਵੀ ਪਰਚਾ ਮੂਹਰੇ ਕਰਾਇਆ ਸਾਰਿਆਂ ਨੂੰ, ਸਾਨੂੰ ਮਗਰ ਰੱਖਿਆ ਕਿ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਆ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਕੀ ਮਾਮਲਾ ਹੈ?
ਸੋ ਮੇਰੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਮੇਰੀ ਭੈਣਾਂ ਦਾ, ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਤਰਿਤ ਹੋਏ ਹੋ। ਅੱਜ ਦਾ ਜਿਹੜਾ ਸਾਡਾ ਮੁੱਦਾ ਹੈਗਾ, ਉਹ ਇਹ ਹੈ ਕਿ ਸਾਡੇ ਮੇਰੇ ਭਰਾਵਾਂ ਵਾਂਗ ਮਨਜਿੰਦਰ ਸਿੰਘ ਜੀ, ਜੋ ਟਾਹਲੀ ਤੋਂ ਸਰਪੰਚ ਨੇ ਸਾਬਕਾ, ਔਰ ਇਹਨਾਂ ਦੇ ਨਾਲ ਬਹੁਤ ਪਿਛਲੇ ਤੋਂ 2 ਸਾਲ, 2.5 ਸਾਲ ਤੋਂ ਬਹੁਤ ਸਾਰੀਆਂ ਧੱਕੇਸ਼ਾਹੀਆਂ ਹੋਈਆਂ। ਉਹ ਤੁਸੀਂ ਕਈ ਕਵਰ ਵੀ ਕੀਤੀਆਂ, ਕਾਗਜ਼ ਰੱਦ ਕੀਤੇ ਗਏ।
3.5 ਸਾਲ।
ਕਾਗਜ਼ ਰੱਦ ਕੀਤੇ ਗਏ, ਹੋਰ ਕਈ ਕੁਝ ਹੋਇਆ। ਇਹਨਾਂ ਦੀਆਂ ਘਰ ਦੇ ਘਰੇਲੂ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਕਰਕੇ ਇਹਨਾਂ ਨੂੰ ਜੇਲ੍ਹ ਵੀ ਦਿਖਾਈ ਗਈ। ਛੋਟਾ ਬੱਚੇ, 18-18 ਸਾਲ ਦੇ ਬੱਚਿਆਂ ਤੇ ਪਰਚੇ ਕੀਤੇ ਗਏ। ਸੋ ਜੋ ਜ਼ੁਲਮ ਦੀ ਸਰਕਾਰ ਇਸ ਵੇਲੇ ਚੱਲ ਰਹੀ ਹੈ, ਪਰ ਮੈਂ ਇਸ ਭਰਾ ਦਾ ਬਹੁਤ ਰਿਣੀ ਹੈ ਕਿ ਇਹਨੇ ਪੰਜਾਬ ਔਰ ਪੰਜਾਬੀਅਤ ਦਾ ਮਾਣ ਰੱਖਿਆ ਔਰ ਇਹਨੇ ਝੁਕਣ ਦੀ ਬਜਾਏ ਇਹ ਫੈਸਲਾ ਲਿਆ ਕਿ ਇਹ ਵਿਰੋਧੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹ ਲੜਾਈ ਹੈ, ਲੋਕਾਂ ਦੇ ਲੋਕ ਹਿੱਤ ਦੀ ਲੜਾਈ ਹੈ, ਉਹ ਲੜਨਗੇ। ਸਾਡੇ ਜ਼ਿਲ੍ਹੇ ਦੇ, ਸਾਡੇ, ਸੌਰੀ, ਸ਼ਹਿਰੀ ਦੇ ਪ੍ਰਧਾਨ ਜੈਨ ਸਾਹਿਬ, ਇਹ ਵੀ ਇਹਨਾਂ ਦੀ ਜਗ੍ਹਾ ਜਗ੍ਹਾ ਤੇ ਮਦਦ ਕਰਦੇ ਰਹੇ, ਕਿਉਂਕਿ ਜਿੰਨਾ ਕੁਝ ਵੀ ਹੋਇਆ ਉਹ ਸਮਝਦੇ। ਸਾਡੇ ਪ੍ਰਧਾਨ ਤਰਲੋਚਨ ਜੀ, ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਰਾਮੇਵਾਲ ਤੋਂ ਸਾਡੇ ਦੀਸ਼ਾ ਸਰਪੰਚ ਜੀ, ਇਹਨਾਂ ਸਾਰਿਆਂ ਦੀ ਪ੍ਰੇਰਨਾ ਸਦਕਾ ਅੱਜ ਇਹ ਸਾਰੀ ਟੀਮ ਟਾਹਲੀ ਪਿੰਡ ਤੋਂ,
ਰੋਸ਼ਨ ਸਰਪੰਚ।
ਰੋਸ਼ਨ ਸਰਪੰਚ ਜਿਹੜਾ ਹੈ, ਉਹ ਨਾਲ ਇਹਨਾਂ ਦੇ। ਆਪਾਂ ਸਾਰਿਆਂ ਦਾ ਤੁਹਾਨੂੰ ਇੰਟਰੋਡਕਸ਼ਨ ਬਾਹਰ ਜਦੋਂ ਆਪਾਂ ਕਰਾਂਗੇ, ਉੱਥੇ ਕਰਾਂਗੇ। ਮੇਰਾ ਤਾਂ ਸਿਰਫ ਇਹ ਕਹਿਣ ਦਾ, ਤੁਹਾਨੂੰ ਅੱਜ ਬੁਲਾਉਣ ਦਾ ਇਹ ਮਕਸਦ ਸੀਗਾ ਕਿ ਜ਼ੁਲਮ ਦੇ ਨਾਲ ਪੰਜਾਬੀ ਨੂੰ ਝੁਕਾਇਆ ਨਹੀਂ ਜਾ ਸਕਦਾ, ਪਿਆਰ ਮੁਹੱਬਤ ਨਾਲ ਮੋਲਡ ਕੀਤਾ ਜਾ ਸਕਦਾ ਹੈ। ਇਹ ਇੱਕ ਸਿਆਸੀ ਬੰਦੇ ਹੈ ਜੋ ਪਿੰਡ ਦੀ ਸਰਪੰਚੀ ਕਰ ਚੁੱਕੇ ਹੈ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀਆਂ ਬੜੀਆਂ ਦਾਦੇ ਪੜਦਾਦੇ ਤੋਂ ਸਿਆਸੀ ਕੰਮ ਕਰਦੇ ਆਏ ਹੈ। ਇਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਮਨ ਜੀਤੇ ਜਗਜੀਤ, ਜੋ ਪਿਆਰ ਨਾਲ ਦੁਨੀਆ ਜਿੱਤ ਹੋ ਸਕਦੀ ਹੈ, ਉਹ ਜ਼ੁਲਮ ਦੇ ਨਾਲ ਨਹੀਂ ਹੋ ਸਕਦੀ। ਸੋ ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ। ਦੂਜਾ, ਆਪਾਂ ਜਿੰਨੇ ਵੀ ਬੰਦਿਆਂ ਨੂੰ ਸ਼ਾਮਲ ਕਰਾਂਗੇ, ਕਿਉਂਕਿ ਇੱਥੇ ਜਗ੍ਹਾ ਘੱਟ ਹੈ, ਆਪਾਂ ਬਾਹਰ ਸਾਰਿਆਂ ਦਾ ਨਾਮ ਔਰ ਸਾਰਾ ਤੁਹਾਨੂੰ ਦਿਆਂਗੇ। ਦੂਜਾ ਇੱਕ ਬਹੁਤ ਸਾਰਾ ਵੱਡਾ ਇੱਕ ਮੁੱਦਾ ਹੈ। ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਸਾਡੇ ਨਕੋਦਰ ਦੇ ਸਿਆਸੀ ਲੀਡਰ ਹੈ, ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ। ਇਹ ਲੋਕਾਂ ਦੇ ਭੋਗਾਂ ਤੇ, ਲੋਕਾਂ ਦੀ ਕਿਰਿਆ ਤੇ, ਜਿੱਥੇ ਕੋਈ ਹੋਰ ਮਾਹੌਲ ਹੁੰਦਾ ਹੈ, ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਜਾਂਦੇ ਹਾਂ, ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ, ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਤੇ ਕਰਦੇ ਆ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਕਿ ਸਾਰੇ ਸਿਆਸੀ ਨੇਤਾਵਾਂ ਦੇ ਉਹ ਮਨ ਦੇ ਵਿੱਚ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਉਹ ਇੱਦਾਂ ਦੀਆਂ ਜਗ੍ਹਾ ਤੇ ਜਾ ਕੇ ਸਿਆਸੀ ਗੱਲਾਂ ਨਾ ਕਰਨ। ਔਰ ਜੇ ਤੁਹਾਨੂੰ ਸਿਆਸੀ ਗੱਲ ਕਰਨੀ ਹੈ, ਸਾਡੀ ਪਾਰਟੀ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਬੀਰ ਬਰਾੜ, ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨੁਮਾਈ ਕੀਤੀ ਸੰਨ 17 ਤੋਂ ਲੈ ਕੇ 21 ਦੇ ਕੁਛ ਸਮੇਂ ਤੱਕ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ, ਮਿਲ ਕੇ ਖਾਣ ਦੀ ਆਦਤ ਸੀ। ਔਰ ਮੈਂ ਤਕਰੀਬਨ ਸਪਟੰਬਰ 21 ਤੋਂ ਸਾਡੀ ਸਾਰੀ ਟੀਮ ਨੇ ਇੱਥੇ ਕੰਮ ਕੀਤਾ, ਪਰ ਮੈਂ ਆਪਣੀ ਪਾਰਟੀ ਦੇ ਕੰਮਾਂ ਦੀ ਵੀ ਜ਼ਿੰਮੇਵਾਰੀ ਲੈਂਦਾ। 17 ਤੋਂ 22 ਤੱਕ ਜੇ ਪਾਰਟੀ ਆ, ਮੇਰੀ ਪਾਰਟੀ ਹੈ, ਜੇ ਉਹਨੇ ਕੁਛ ਚੰਗਾ ਕੀਤਾ ਮੈਂ ਉਹਦੇ ਨਾਲ ਵੀ ਖੜ੍ਹਾ ਹਾਂ, ਜੇ ਉਹਨੇ ਕੁਛ ਮਾੜਾ ਕੀਤਾ ਮੈਂ ਉਹ ਵੀ ਆਪਣੀ ਝੋਲੀ ਪਾਉਣ ਨੂੰ ਤਿਆਰ ਹੈ। ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ, ਸਾਡੀ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ, ਇਹ ਜਿੱਥੇ ਮਰਜ਼ੀ ਲਾ ਲੈਣ, ਸਮਾਂ ਦੇ ਦੇਣ, ਪ੍ਰੈਸ ਨੂੰ ਬੁਲਾ ਲੈਣ, ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ, ਕਾਂਗਰਸ ਪਾਰਟੀ ਨੇ ਵੱਖ-ਵੱਖ ਸਾਲਾਂ ਤੋਂ ਨਕੋਦਰ ਸ਼ਹਿਰ ਲਈ ਕੀ ਕੀਤਾ, ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ, ਨਾ ਕਿ ਆ ਜਿਹੜੀਆਂ ਚਲਾਕੀਆਂ ਜਿਹੀਆਂ ਕਰਦੇ ਆ, ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ। ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜ੍ਹਾ ਹਾਂ, ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ, ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ ਬੀਬੀ ਇੰਦਰਜੀਤ ਕੌਰ ਮਾਨ ਜੀ, ਮੈਂ ਉੱਥੇ ਆ ਜਾਊਂਗਾ। ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਡਿਚ ਮਸ਼ੀਨਾਂ ਮਿੱਟੀ ਪੱਟਦੀ ਆ, ਉਹਦੇ ਨਹੀਂ ਬਣੇ, ਲੋਕਾਂ ਦੇ ਛੱਪੜ ਪੱਟ ਪੱਟ ਕੇ ਨਹੀਂ ਬਣੇ, ਇਹ ਪਰਮਾਤਮਾ ਨੇ ਬਣਾਏ ਆ। ਔਰ ਜਿੱਥੇ ਮਰਜ਼ੀ ਸਾਡੇ ਤੋਂ ਜਵਾਬ ਲੈ ਲਈਂ, ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਹਾਂ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ, ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ, ਬਲਾਕ ਪ੍ਰਧਾਨ ਨਾਲ ਵੀ ਔਰ ਸਾਡੇ ਦੂਜੇ ਬਲਾਕ ਪ੍ਰਧਾਨਾਂ ਨਾਲ ਵੀ। ਅਸੀਂ ਸ਼ਮਤਾ ਰੱਖਦੇ ਹਾਂ ਕਿ ਜੋ ਵੀ ਇਹਨਾਂ ਨੇ ਲੱਗਦਾ ਵੀ ਅਸੀਂ ਡਿਵੈਲਪਮੈਂਟ ਕੀਤੀ ਜਾਂ ਇਹਨਾਂ ਨੇ ਕੀਤੀ, ਮੈਂ ਨਹੀਂ ਕਹਿੰਦਾ, ਉਹਦੇ ਲੋਕ ਗਵਾਹ ਹੋਣ, ਕਿਉਂਕਿ ਲੋਕਾਂ ਨੇ ਕੱਲ੍ਹ ਨੂੰ ਸਾਰਿਆਂ ਨੂੰ ਚੁਣ ਕੇ ਭੇਜਣਾ। ਜੇ ਬੀਬੀ ਜੀ ਨੂੰ ਚੁਣ ਕੇ ਭੇਜਿਆ, ਉਹ ਵੀ ਲੋਕਾਂ ਨੇ ਭੇਜਿਆ, ਜੇ ਸਮਰਾ ਸਾਹਿਬ ਨੂੰ ਚੁਣ ਕੇ ਭੇਜਿਆ, ਉਹ ਵੀ ਲੋਕਾਂ ਨੇ ਭੇਜਿਆ, ਜੇ ਵਡਾਲਾ ਸਾਹਿਬ ਨੂੰ ਭੇਜਿਆ। ਸੋ ਲੋਕਾਂ ਦੀ ਕਚਹਿਰੀ 'ਚ ਤੁਸੀਂ ਜਿਹੜਾ ਟਾਈਮ ਦੇਣਾ ਚਾਹੁੰਦੇ ਹੋ, ਅਸੀਂ ਤੁਹਾਡਾ ਇਹ ਐਕਸੈਪਟ ਕਰਾਂਗੇ। ਔਰ ਸਾਨੂੰ ਤੁਸੀਂ ਕਦੀ ਵੀ 3 ਦਿਨ ਦਾ ਟਾਈਮ ਪਹਿਲਾਂ ਦੇ ਕੇ, ਜੇ ਤੁਹਾਨੂੰ ਲੱਗੂਗਾ ਕਿ ਸਿੱਧਾ ਨਹੀਂ ਦੇ ਸਕਦੇ, ਸਾਨੂੰ ਚਿੱਠੀ ਭੇਜ ਦਿਓ। ਸਾਰੇ ਤੁਹਾਡੇ ਡਿਪਟੀ, ਤੁਹਾਡੇ ਪੀਆਰਓ, ਤੁਹਾਡੇ ਡੀਪੀਆਰਓ, ਸਾਰੇ ਤੁਹਾਡੇ ਆ। ਸਾਨੂੰ ਜਿਹੜੀ ਜਗ੍ਹਾ ਦਾ ਤੁਸੀਂ ਟਾਈਮ ਦਿਓਗੇ, ਅਸੀਂ ਉੱਥੇ ਆ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਸਰਪੰਚ ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਹਿਣਾ ਚਾਹੋਗੇ?
ਮੈਂ ਉਹਦੇ ਬਾਰੇ ਜੀ ਇਹੀ ਕਹਿਣਾ ਚਾਹੁੰਦਾ, ਪਿਛਲੇ 8 ਮਹੀਨੇ ਪਹਿਲਾਂ ਇੰਦਰਜੀਤ ਕੌਰ ਮਾਨ, ਜੋ ਕਿ ਛੇਵੀਂ ਸੱਤਵੀਂ ਪੀੜ੍ਹੀ ਚੋਂ ਮੇਰੇ ਸ਼ਰੀਕੇ ਚੋਂ ਆ ਪਰਿਵਾਰ, ਕਿਉਂਕਿ ਕਦੇ ਵੀ ਸ਼ਰੀਕ ਨੂੰ ਸ਼ਰੀਕ ਨਹੀਂ ਕਹਿਣਾ ਚਾਹੀਦਾ, ਭਾਈਚਾਰਾ ਕਹੀਦਾ ਆਪਾਂ, ਜੇ ਭਾਈਚਾਰੇ ਵਾਲਾ ਕੰਮ ਕਰੇ।
ਠੀਕ ਹੈ ਜੀ, ਆਪਣੇ ਬ੍ਰਦਰ ਨੂੰ ਸਰਪੰਚ ਬਣਾਉਣ ਲਈ, ਕਿਉਂਕਿ ਮੇਰੇ ਲਈ ਕੋਈ ਸਰਪੰਚੀ ਨਵੀਂ ਚੀਜ਼ ਨਹੀਂ। ਦਾਹੀਆ ਸਾਹਿਬ ਦੀ ਗੱਲ ਕਰੋ, ਜਿਹਦਾ ਗ੍ਰੈਂਡਫਾਦਰ ਸਰਪੰਚ ਰਿਹਾ, ਜਿਹਦਾ ਬਾਪ 28 ਸਾਲ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਰਿਹਾ ਹੋਵੇ, ਜਿਹਦਾ ਪੜਦਾਦਾ ਚੌਧਰੀ ਹੋਵੇ, ਉਹਦੇ ਲਈ ਕੋਈ ਗੱਲਾਂ ਵੱਡੀਆਂ ਨਹੀਂ ਹੁੰਦੀਆਂ ਜੀ। ਸ਼ੁਰੂ ਤੋਂ ਜਿਹੜਾ ਮੈਂ ਪੱਲਾ ਅਕਾਲੀ ਦਲ ਦਾ ਹੀ ਫੜਿਆ ਸੀ। ਹੁਣ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ, ਮਾੜਾ ਨਹੀਂ ਮੈਂ ਕੋਈ ਵੀ ਕਹਿਣਾ ਉਹਨਾਂ ਬਾਰੇ। ਔਖੀ ਵੇਲੇ ਮੇਰੇ ਨਾਲ ਨਹੀਂ ਪਾਰਟੀ ਖੜੀ। ਖੜੇ ਕੌਣ? ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ, ਕਾਂਗਰਸ ਦੇ ਹਲਕਾ ਇੰਚਾਰਜ। ਇਹਨਾਂ ਨੇ 8.5 ਮਹੀਨੇ ਤੋਂ ਆਪ ਫੋਨ ਕਰ ਕਰਕੇ ਮੈਨੂੰ ਕਦੇ ਡੋਲਣ ਨਹੀਂ ਦਿੱਤਾ ਕਿ ਤਕੜਾ ਹੋ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਜਿੱਥੇ ਵੀ ਮੇਰੇ ਤੇ ਜ਼ੁਲਮ ਹੋਇਆ।
ਕੀ ਜ਼ੁਲਮ ਹੋਏ ਤੁਹਾਡੇ?
ਜ਼ੁਲਮ ਜੀ, ਆਹ ਮੁੰਡਾ ਬੈਠਾ ਕਮਲ ਇੱਥੇ, ਕਮਲ
ਦੱਸੋ।
ਅੱਛਾ, ਬਾਅਦ ਚ ਦੱਸ ਦਿੰਦੇ। ਕਮਲ ਆ ਮੁੰਡਾ ਜੀ ਮੇਰਾ ਫਰੈਂਡ, ਕਮਲ ਮੇਰਾ ਫਰੈਂਡ ਜੀ ਮੁੰਡਾ। ਇੱਧਰ ਆ ਕਮਲ, ਮੇਰਾ ਫਰੈਂਡ ਹੈ ਜੀ ਕਮਲ ਇਹ।
ਦੱਸੋ ਤੁਸੀਂ।
ਮੈਂ ਪੰਚਾਇਤੀ ਤੌਰ ਤੇ ਜਦ ਸਾਡੀ ਪਿੰਡ ਟਾਹਲੀ 'ਚ ਪੰਚਾਇਤ ਸੀਗੀ ਜੀ, ਇਹਨਾਂ ਦਾ ਜ਼ਮੀਨ ਦਾ ਕੋਈ ਵੰਡਦਾ ਸੀਗਾ ਚਾਚੇ ਭਤੀਜੇ ਦਾ, ਇਹਦਾ ਕਮਲ ਦਾ ਤਾਂ ਇਹਦੇ ਚਾਚੇ ਦਾ ਜੀਤ ਲਾਲੀ ਆ ਜੀ ਉੱਥੇ। ਮੈਂ ਇੱਕ ਵੀ ਲਫ਼ਜ਼, ਤੁਸੀਂ ਦੱਸੋ, ਕੋਈ ਮੋਹਤਬਾਰ ਬੰਦਾ, ਕੋਈ ਪੰਚ ਸਰਪੰਚ, ਚਲੋ ਸਰਪੰਚ ਤਾਂ ਮੈਂ ਨਹੀਂ ਸੀ, ਮੇਰੀ ਵਾਈਫ ਸਰਪੰਚ ਸੀ, ਕਦੇ ਜਾ ਕੇ ਅਣਤੁੱਲਾ ਬੋਲਦਾ ਹੁੰਦਾ ਕਦੇ ਵੀ ਜੀ? ਮੈਂ ਉੱਥੇ ਇੱਕ ਲਫ਼ਜ਼ ਵੀ ਨਹੀਂ ਕਿਹਾ ਸੀ। ਦੋਨਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਬਹਿ ਕੇ ਤੁਹਾਡੀ ਜ਼ਮੀਨ ਦੀ ਵੰਡ ਕਰਾਂਗੇ, ਭਾਈਚਾਰੇ ਨੂੰ ਵਿੱਚ ਬਿਠਾ ਲਓ। ਇਸ ਮੁੰਡੇ ਤੇ ਤਾਂ ਪਰਚਾ ਕਰਨਾ ਹੀ ਕਰਨਾ ਸੀ ਕਮਲ ਤੇ ਜੀ, ਕਮਲ ਨੈਣ ਹੈ ਇਹਦਾ ਨਾਂ। ਹੋਰ ਜਿਹੜੇ ਚਾਰ ਬੰਦੇ, ਇੱਕ ਦੀ ਡੈਥ ਹੋ ਗਈ ਜੀ ਹੁਣ ਵਿਚਾਰੇ ਦੀ, ਹੋ ਕੇ ਨਾ ਡੈਥ ਹੋਈ ਉਹਦੀ ਮੁੰਡੇ ਦੀ, ਮੈਂ ਇਹ ਕਹੂੰਗਾ। ਜਿਹੜੇ ਬਾਕੀ ਦੇ ਮੈਂਬਰ ਸੀ ਬਚਦੇ ਜੀ, ਉਹਨਾਂ 'ਚ ਮੇਰਾ ਤੇ ਇੱਕ ਅਕਾਲੀ ਦਲ ਨੂੰ ਬਿਲੋਂਗ ਕਰਦਾ ਬੰਦਾ, ਚਲੋ ਤੁਹਾਨੂੰ ਪਤਾ ਅੱਜ ਹੀ ਜੁਆਇਨ ਕੀਤੀ, ਮੈਂ ਵੀ ਅਕਾਲੀ ਸੀ ਪਹਿਲਾਂ ਤਾਂ, ਸਾਡਾ ਦੋਹਾਂ ਦਾ ਨਾਂ ਜਿੱਦਾਂ ਉਸ ਪਰਚੇ ਦੇ ਵਿੱਚ ਪਾਇਆ ਗਿਆ। ਤੇ 11 ਛੁੱਟੀਆਂ ਸੀ ਮੂਹਰੇ, 11 ਦਿਨੀ ਮੇਰੀ ਉਦੋਂ ਜ਼ਮਾਨਤ ਹੋਈ ਜੀ।
ਸਰਪੰਚ ਸਾਹਿਬ, ਜੇ ਇਸ ਪਾਰਟੀ ਦੇ ਨਾਲ ਤੁਸੀਂ ਪਹਿਲਾਂ ਸੰਬੰਧਿਤ ਸੀ, ਖੇਤਰੀ ਪਾਰਟੀ ਹੈ ਇੱਕ ਸ਼੍ਰੋਮਣੀ ਅਕਾਲੀ ਦਲ, ਕੀ ਉਹਨਾਂ ਵੱਲੋਂ ਤੁਹਾਡੇ ਮਾੜੇ ਸਮੇਂ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ ਗਿਆ?
ਬਿਲਕੁਲ ਨਹੀਂ ਦਿੱਤਾ ਗਿਆ ਜੀ। ਮੇਰੇ ਫਾਦਰ ਸਾਹਿਬ ਸੁਰਿੰਦਰ ਸਿੰਘ ਜੀ ਲੱਲੀ ਸਾਹਿਬ, ਮੇਰੇ ਫਾਦਰ ਸਾਹਿਬ, ਕਿਉਂਕਿ ਮੇਰਾ ਗ੍ਰੈਂਡਫਾਦਰ ਸਿਆਸਤ 'ਚ ਸੀਗਾ, ਮੇਰਾ ਬਾਪ ਸਿਆਸਤ 'ਚ ਹੈ ਨਹੀਂ, ਗੁਰਦੁਆਰੇ ਦੀ ਪ੍ਰਧਾਨਗੀ ਕੀਤੀ ਉਹਨਾਂ ਨੇ 28 ਸਾਲ ਜ਼ਰੂਰ ਹੈ, ਪਤਾ ਮੇਰੇ ਨਗਰ ਨਿਵਾਸੀਆਂ ਨੂੰ, ਇੱਥੇ ਸਾਰੇ ਬੈਠੇ ਹੀ ਆ।
ਆਪ ਮੇਰਾ ਕੋਈ ਸਾਥ ਨਹੀਂ ਦਿੱਤਾ ਉਹਨਾਂ ਨੇ। ਜੇ ਸਾਥ ਦਿੱਤਾ ਤਾਂ ਮੇਰੇ ਵੱਡੇ ਭਰਾ ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ ਨੇ ਉਸ ਵੇਲੇ ਸਾਥ ਦਿੱਤਾ, ਸਰਪੰਚ ਸਾਹਿਬ ਨੇ ਤੇ ਇਹਨਾਂ ਦੀ ਸਮੁੱਚੀ ਪਾਰਟੀ, ਹੈਪੀ ਸੰਧੂ ਸਾਹਿਬ ਮੇਰਾ ਭਰਾ, ਇਹਨਾਂ ਨੇ ਸਾਥ ਨਾਲ ਖੜ੍ਹ ਕੇ ਦਿੱਤਾ। ਹਾਲਾਂਕਿ ਮੈਂ ਪਾਰਟੀ ਉਹ ਜੁਆਇਨਿੰਗ ਨਹੀਂ ਕੀਤੀ ਸੀ, ਧਰਨਾ ਮੈਂ ਪਿੰਡ ਦੀ ਪਬਲਿਕ ਨੂੰ ਨਾਲ ਲਿਆ ਕੇ ਲਾਇਆ ਸੀ। ਸਾਰਿਆਂ ਨਾਲੋਂ ਪਹਿਲਾਂ ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ ਇੱਕ ਸੱਚ ਦੀ ਆਵਾਜ਼ ਤੇ ਖੜ੍ਹਦੇ ਹੋਏ ਉੱਥੇ ਮੇਰੇ ਨਾਲ ਆ ਕੇ ਖੜ੍ਹ ਗਏ ਜੀ। ਹੁਣ ਦੱਸੋ, ਮੇਰੀ ਜਿਹੜੀ ਵੋਟ ਆ, ਸਾਰੀ ਉਮਰ ਮੇਰੇ ਬਾਪ ਨੇ ਲੰਘਾਤੀ ਇਸ ਅਕਾਲੀ ਦਲ 'ਚ ਜੀ। ਅਕਾਲੀ ਦਲ ਕੀ ਕਰ ਰਿਹਾ, ਤੁਹਾਨੂੰ ਪਤਾ ਹੀ ਹੈ ਜੀ। ਜਦ ਵਡਾਲਾ ਸਾਹਿਬ ਨੂੰ ਅਕਾਲੀ ਦਲ ਦਿੰਦਾ, ਬਾਪ ਮੇਰਾ ਤਾਂ ਵੀ ਇਹਨਾਂ ਦੇ ਨਾਲ, ਠੀਕ ਹੈ, ਦਾਦੂਵਾਲ ਸਾਹਿਬ ਨੂੰ ਦਿੰਦਾ, ਉਹ ਦਾਦੂਵਾਲ ਸਾਹਿਬ ਦੇ ਨਾਲ ਰਹੇ, ਚੱਲ ਉਹਨੇ ਵੀ ਹਲਕੇ ਦੀ ਇੰਚਾਰਜੀ ਕੀਤੀ ਆ, ਤੁਹਾਨੂੰ ਪਤਾ ਹੀ ਹੈ ਜੀ। ਫੇਰ ਉਦੋਂ ਬਾਅਦ ਇਹਦਾ ਬਾਪ ਫੇਰ ਆ ਗਿਆ ਇੱਥੇ ਹਲਕਾ ਨਕੋਦਰ 'ਚ। ਅਸੀਂ ਸਾਡੇ ਪਰਿਵਾਰ ਨੇ ਤਾਂ ਕਦੇ ਮੁੱਖ ਨਹੀਂ ਮੋੜਿਆ ਸੀ ਇਹਨਾਂ ਤੋਂ ਕਦੇ ਵੀ। ਕਿਉਂ ਦਾਹੀਆ ਸਾਹਿਬ? ਕਦੇ ਮੁੱਖ ਨਹੀਂ ਮੋੜਿਆ ਜੀ ਸਾਡੇ ਪਰਿਵਾਰ ਨੇ ਜੀ। ਉਦੋਂ ਬਾਅਦ ਜਿਹੜੇ ਸਾਬਕਾ ਐਮਐਲਏ ਸਾਹਿਬ ਆ, ਕੌਣ? ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ। ਹਾਲਾਂਕਿ ਜੇ ਮੈਂ ਉਹਨਾਂ ਦੇ ਕੇਡਰ ਦਾ ਬੰਦਾ, ਫਰਜ਼ ਉਹਦਾ ਬਣਦਾ ਸੀ, ਦਾਹੀਆ ਸਾਹਿਬ ਦਾ ਥੋੜ੍ਹਾ ਬਣਦਾ ਸੀ ਮੈਂ ਦਰੀ ਤੇ ਆ ਕੇ ਬਹਿਣਾ।
ਨਹੀਂ, ਜਿਹੜਾ ਪਰਚਾ ਦਰਜ ਕਰਾਇਆ ਤੁਹਾਡੇ ਤੇ, ਉਹ ਮੌਜੂਦਾ ਸਰਕਾਰ?
ਮੌਜੂਦਾ ਸਰਕਾਰ ਨੇ ਕਰਾਇਆ ਜੀ, ਇੰਦਰਜੀਤ ਕੌਰ ਮਾਨ ਆ ਜਿਹੜੀ। ਜੀ। ਮੇਰੇ ਤੇ ਬਾਰ-ਬਾਰ ਜਿੱਦਾਂ ਪਿੰਡ ਦੇ ਕੁਝ ਕੁ ਬੰਦੇ ਆ, ਬਾਹਲੇ ਨਹੀਂ ਗੇ ਉਹ, ਉਹਨਾਂ ਦੇ ਮਗਰ ਲੱਗ ਕੇ ਮੇਰੇ ਤੇ ਕੀੜਾਂ ਕੱਢਦੀ ਆ। ਕੁਝ ਕੁ ਬੰਦਿਆਂ ਦੇ ਮਗਰ ਲੱਗ ਕੇ ਪਰਚਾ ਇੱਕ ਨਹੀਂ ਕਰਾਇਆ ਮੇਰੇ ਤੇ ਮੈਡਮ ਜੀ, ਪਰਚੇ ਮੇਰੇ ਤੇ ਦੋ ਕਰਾਏ ਆ ਉਹਨਾਂ ਨੇ। ਹੁਣ ਥੋੜ੍ਹੇ ਦਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਡਾਕਟਰ ਸਾਹਿਬ ਨੇ ਵੀ ਪਹਿਲਾਂ ਦੱਸੀ ਆ। ਮੇਰਾ ਭਤੀਜਾ 18 ਸਾਲ ਦਾ, ਉਹ ਬੈਠਾ ਮੁੰਡਾ, ਇੱਧਰ ਆ ਵੀ, 18 ਸਾਲ ਦਾ ਮੇਰਾ ਭਤੀਜਾ, ਉਹ ਤੇ ਵੀ ਪਰਚਾ ਮੂਹਰੇ ਕਰਾਇਆ ਸਾਰਿਆਂ ਨਾਲੋਂ, ਸਾਨੂੰ ਮਗਰ ਰੱਖਿਆ ਕਿ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਆ। ਤਕਰੀਬਨ ਕੋਈ 12-13 ਦਿਨ ਜਿਹੜੇ ਜਿੰਦੇ ਲੱਗੇ ਰਹੇ, ਝੋਨੇ ਦਾ ਸੀਜ਼ਨ ਸੀ। ਮੈਂ ਧੰਨਵਾਦੀ ਹਾਂ ਉਹ ਪਿੰਡ ਵਾਲਿਆਂ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਟਰੈਕਟਰਾਂ 'ਚ ਤੇਲ ਵੀ ਪਾ ਕੇ ਕੱਦੂ ਕਰਾਤਾ, ਕਿਉਂਕਿ ਮੇਰੇ ਕੋਲ ਪੱਕੀ ਟੀਮ ਸੀ ਨੌਕਰਾਂ ਦੀ। ਜਦੋਂ ਸਾਨੂੰ ਅੰਦਰ ਕੀਤਾ, ਕੋਈ 25 ਏਕੜ ਝੋਨਾ ਲਾਇਆ, ਮੇਰੀ ਰੋਟੀ ਹੈ ਜੀ ਉਹ ਇੱਕ। ਜਦੋਂ ਮੈਂ ਜੇਲ੍ਹ ਤੋਂ ਆਇਆ, ਮੇਰੇ ਨਗਰ ਨਿਵਾਸੀਆਂ ਨੇ 45 ਏਕੜ ਝੋਨਾ ਲਾ ਕੇ ਇਹ ਗੱਲ ਸਾਬਤ ਕਰਕੇ ਦੱਸੀ ਵੀ ਬੰਦੇ ਬੰਦਿਆਂ ਨਾਲ ਖੜ੍ਹਦੇ ਸੀ, ਖੜ੍ਹਦੇ ਹੁੰਦੇ। ਮੈਂ ਇਹ ਤੋਂ ਬਾਅਦ ਹੋਰ ਨਹੀਂ ਕਹਿਣਾ ਚਾਹੁੰਦਾ ਜੀ।
ਇਹ ਤਸ਼ੱਦਦ ਤੁਹਾਡੇ